ਦੀ ਜੈ ਸੀਆਂ ਦੀ, ਜੈ ਸਾਈਂ, ਜੈ ਖਵਾਜਾ ਪੀਰ ਦੀ, ਜੈ ਬਾਬਾ ਲੱਖ ਦਾ, ਜੈ ਭਾਈ ਪੀਰ। ਮੇਰਾ ਨਾਮ ਇੰਦਰਪਾਲ ਸਿੰਘ ਹੈਗਾ, ਇੰਦਰਪਾਲ ਸਿੰਘ ਆ। ਆਹ ਬਾਬਾ ਜੀ ਦੀ ਬਹੁਤ ਪੁਰਾਣੀ ਜਗ੍ਹਾ ਹੈਗੀ, ਪੁਰਾਤਨ ਜਗ੍ਹਾ ਵਾ ਤੇ ਸਾਡੇ ਵੱਡੇ ਵਡੇਰੇ ਵੀ ਆ ਜਗ੍ਹਾ ਨੂੰ ਮੰਨਦੇ ਨੇ। ਆਪਾਂ ਵੀ ਹਰ ਸਾਲ ਬਾਬਾ ਜੀ ਦਾ ਸਾਲਾਨਾ ਮੇਲਾ ਕਰਾਈਦਾ। ਬਾਬਾ ਜੀ ਦੇ ਮੇਲੇ ਤੇ ਬਹੁਤ ਬਹੁਤ ਤਗੜੇ ਕਲਾਕਾਰ ਆਉਂਦੇ ਨੇ। ਇਸ ਵਾਰੀ ਸਰਬਜੀਤ ਬੁੱਗਾ ਜੀ ਆ ਰਹੇ ਨੇ, ਸਿਕੰਦਰ ਮਾਨ ਜੀ ਆ ਰਹੇ ਨੇ, ਵੰਨ ਸੁਵੰਨੇ ਅੰਮ੍ਰਿਤਸਰ ਤੋਂ ਕਵਾਲ ਤੇ ਬਾਹਰੋਂ ਵੀ ਕਵਾਲ ਆਉਂਦੇ ਨੇ ਤੇ ਆਪਣਾ ਆਪਣਾ ਗੁਣਗਾਨ ਕਰਦੇ ਪਏ ਨੇ। ਤੇ ਬਾਬਾ ਜੀ ਦੀ ਸ਼ਰਧਾ ਨੂੰ ਜਿਹੜੇ ਜਿਹੜੇ ਕਲਾਕਾਰ ਮੰਨਦੇ ਨੇ ਤੇ ਬਹੁਤ ਸਾਰੀਆਂ ਹਾਜ਼ਰੀਆਂ ਭਰਦੇ ਨੇ। ਬਾਬਾ ਜੀ ਦਾ ਸਾਲਾਨਾ ਮੇਲਾ ਹੀ ਆ, ਮਤਲਬ ਹੋ ਗਏ 25-30 ਸਾਲ ਹੋ ਗਏ ਸਾਨੂੰ ਮੇਲਾ ਕਰਵਾਉਂਦੇ ਨੂੰ ਤੇ ਲਗਾਤਾਰ ਹੀ।
ਮੇਰਾ ਨਾਮ ਸਰਬਜੀਤ ਬੁੱਗਾ ਜੀ, ਪੰਜਾਬੀ ਲੋਕ ਗਾਇਕ। ਜੈ ਮਸਤਾਂ ਦੀ, ਜੈ ਸਾਈਆਂ ਦੀ। ਅੱਜ ਹਰ ਸਾਲ ਦੀ ਤਰ੍ਹਾਂ ਮੇਰੇ ਵੀਰ ਰਿੰਕੂ ਹੋਣੀ, ਇਹ ਸਾਰਾ ਪਰਿਵਾਰ ਪੀਰ ਬਾਬਾ ਝੂਲੇ ਲਾਲ ਜੀ ਦਾ ਮੇਲਾ ਮਨਾਉਣ ਜਾ ਰਹੇ, ਉਤਸਵ ਮਨਾਉਣ ਜਾ ਰਹੇ ਨੇ ਹਰ ਸਾਲ ਦੀ ਤਰ੍ਹਾਂ ਬਹੁਤ। ਤੇ ਪਰਮਾਤਮਾ ਕਿਰਪਾ ਕਰਨ, ਇਹਨਾਂ ਨੂੰ ਚੜ੍ਹਦੀ ਕਲਾ 'ਚ ਕਰਨ। ਤੇ ਜਿਹੜੇ ਸਾਡੇ ਨਿਊਜ਼ ਵਾਲੇ ਵੀਰ ਆਏ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਆ, ਤੁਸੀਂ ਉਸ ਪਹੁੰਚੇ ਹੋ। ਤੇ ਕਹਿੰਦੇ ਨੇ ਵੀ ਪੀਰ ਫਕੀਰ ਗੁਰੂ ਜਿਹੜੇ ਆ, ਇਹਨਾਂ ਨੂੰ ਜਿੰਨਾ ਪਿਆਰ ਕਰਾਂਗੇ, ਉਹਨਾਂ ਨੂੰ ਡਬਲ ਵੱਧ ਪਿਆਰ ਕਰਦੇ, 10 ਗੁਣਾ ਵੱਧ ਪਿਆਰ ਕਰਦੇ ਆ। ਤੇ ਮੈਂ ਤੁਹਾਡਾ ਵੀ ਅਰਦਾਸ ਕਰਦਾ ਹਾਂ, ਪੀਰ ਬਾਬਾ ਝੂਲੇ ਲਾਲ ਜੀ ਸਾਡੇ ਸਾਰੇ ਕਲਾਕਾਰਾਂ ਤੇ, ਸਾਡੀ ਟੈਕਸੀ ਯੂਨੀਅਨ ਤੇ ਔਰ ਇਹ ਸਾਰੇ ਪਰਿਵਾਰ ਤੇ, ਜਿਹੜੇ ਰਿੰਕੂ ਵੀਰ ਹੋਣੀ ਆ, ਲਵਲੀ ਵੀਰ ਹੋਣੀ, ਇਹਨਾਂ ਸਾਰੇ ਪਰਿਵਾਰ ਤੇ ਚੜ੍ਹਦੀ ਕਲਾ ਰੱਖਣ। ਜੈ ਮਸਤਾਂ ਦੀ।